ਪਿਛਲੇ ਦਿਨੀ ਮੋਹਾਲੀ ਦੀ Momos ਫੈਕਟਰੀ ਦੀ ਵੀਡੀਓ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀ ਵੀ ਹਰਕਤ ਦੇ ਵਿੱਚ ਆਏ ਨੇ। ਉਹਨਾਂ ਵੱਲੋਂ ਵੀ ਖਾਣ ਪੀਣ ਬਣਾਉਣ ਵਾਲੀਆਂ ਚੀਜ਼ਾਂ ਦੀਆਂ ਫੈਕਟਰੀਆਂ ਉੱਤੇ ਰੇਡ ਕੀਤੀ ਗਈ, ਜਿਸ ਦੇ ਚਲਦੇ ਅੱਜ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ Momos ਅਤੇ ਚਾਂਪਾ ਬਣਾਉਣ ਵਾਲੀ ਫੈਕਟਰੀ ਉੱਤੇ ਰੇਡ ਕੀਤੀ ਗਈ। ਉੱਥੋਂ Momos ਅਤੇ ਚਾਂਪਾ ਦੇ ਸੈਂਪਲ ਇਕੱਠੇ ਕੀਤੇ ਗਏ ਨੇ। ਇਸ ਮੌਕੇ ਉੱਤੇ ਮੀਡੀਆ ਦੇ ਨਾਲ ਗੱਲਬਾਤ ਕਰਨ ਦੌਰਾਨ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਅੱਜ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਪੁਲਿਸ ਅਤੇ ਵਿਜੀਲੈਂਸ ਟੀਮਾਂ ਦੇ ਨਾਲ ਸਾਂਝੇ ਤੌਰ ਉੱਤੇ ਅਭਿਆਨ ਚਲਾਇਆ ਗਿਆ, ਜਿਸ ਤਹਿਤ ਅੰਮ੍ਰਿਤਸਰ ਦੇ ਰਾਮਬਾਗ ਸਥਿਤ ਇੱਕ ਫੈਕਟਰੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਲਗਭਗ ਹਰ ਥਾਂ ਉੱਤੇ Momos ਅਤੇ ਚਾਂਪਾ ਦੀ ਸਪਲਾਈ ਕਰਦੀ ਹੈ, ਉਸ ਦੇ ਅੰਦਰੋਂ Momos ਅਤੇ ਚਾਂਪਾ ਦੇ ਸੈਂਪਲ ਲਏ ਗਏ ਨੇ, ਜਿਸ ਦੀ ਰਿਪੋਰਟ ਆਉਣ ਤੋਂ ਬਾਅਦ ਉਹ ਕਾਰਵਾਈ ਕਰਨਗੇ।
ਸਰ, ਤੁਹਾਡੇ ਮੁਤਾਬਕ ਕਿੰਨੇ ਚਿਰ ਤੋਂ ਮਾਲ ਸਟੋਰ ਹੋਏਗਾ? ਇਹਦੀ ਕੀ ਕੰਡੀਸ਼ਨ ਕੀ ਹੈ ਜੀ?
ਇਹ ਦੇਖੋ, ਇਹਨੇ ਸਟੋਰ ਕੀਤਾ ਹੋਇਆ, ਇਹਨੇ ਡੀਪ ਫਰੀਜ਼ ਕੀਤਾ ਹੋਇਆ ਤੇ ਇਹ ਕਹਿ ਰਿਹਾ ਕੱਲ ਪਰਸੋਂ ਹੈ। ਦੇਖੋ, ਜਦੋਂ ਵੀ ਕੋਈ ਚੀਜ਼ ਆਉਂਦੀ ਹੈ ਨਾ, ਉਹਦੇ ਉੱਤੇ ਲਿਖਣਾ ਚਾਹੀਦਾ ਵਾ ਮਾਰਕਰ ਦੇ ਨਾਲ ਕਿ ਕਦੋਂ ਮੇਰੇ ਕੋਲ ਆਈ ਹੈ ਤੇ ਕਦੋਂ ਤੱਕ ਇਹ ਠੀਕ ਹੈ। ਕੋਈ ਇਹਨੇ ਟੈਗਿੰਗ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤੀ। ਬਰਫ਼ ਇਹਦੇ ਤੇ ਜੰਮੀ ਹੋਈ ਹੈ, ਟੈਂਪਰੇਚਰ ਇਹਨੇ ਸਹੀ ਮੇਨਟੇਨ ਨਹੀਂ ਕੀਤਾ ਹੋਇਆ।
ਕੀ ਇਹ ਸਿਹਤ ਨਾਲ ਖਿਲਵਾੜ ਜੀ?
ਅਸੀਂ ਇਹਦੇ ਸੈਂਪਲਸ ਲੈ ਲਏ ਆ।
ਸਿਹਤ ਨਾਲ ਖਿਲਵਾੜ ਪੂਰੀ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੋ ਜਿਹੀਆਂ ਪੋਜੀਸ਼ਨ 'ਤੇ ਪਿਆ ਹੋਇਆ ਸਮਾਨ, ਅਸੀਂ ਜਿਹੜਾ ਇਹਦੇ ਸੈਂਪਲਸ ਲੈ ਲਏ ਆ। ਸੈਂਪਲਸ ਲੈਣ ਤੋਂ ਬਾਅਦ ਦੇਖੋ, ਇਹਦੇ ਅੰਦਰ ਤੱਕ ਬਰਫ਼ ਜੰਮੀ ਹੋਈ ਹੈ। ਆਹ ਦੇਖੋ।
ਸਰ, ਕਿੱਥੇ ਆਏ ਜੀ ਆਪਾਂ? ਏਰੀਆ ਕਿਹੜਾ ਜੀ?
ਇਹ ਰਾਮਬਾਗ ਏਰੀਆ ਜੀ।
ਸਰ, ਇਹ ਬੜੀ ਮਸ਼ਹੂਰ ਦੁਕਾਨ ਹੈ, ਬਹੁਤ ਮਸ਼ਹੂਰ ਦੁਕਾਨ ਹੈ। ਮੈਂ ਕਿਹਾ ਬੜੀ ਸਪਲਾਈ ਇਹਨਾਂ ਦੀ ਪੂਰੇ ਸ਼ਹਿਰ 'ਚ।
ਜੀ। ਅਸੀਂ ਇਹਨਾਂ ਤੇ ਵੀ ਚਲੋ ਜਿਹੜਾ ਅੱਗੇ ਅਗਲੀ ਚੇਨ ਬਣਾ ਰਹੇ ਹਾਂ ਤੋ ਇਹ ਕਲਰਡ ਚਾਂਪ ਹੈ, ਇਹਦੇ ਕਲਰਿੰਗ ਕੀਤੀ ਹੋਈ ਹੈ ਗ੍ਰੀਨ ਕਲਰ ਦੀ।
ਹਾਂਜੀ। ਤੇ ਜਿਹੜਾ ਕਲਰ ਇਹ ਸਿਹਤ ਵਾਸਤੇ, ਲੀਵਰ ਵਾਸਤੇ ਹਾਨੀਕਾਰਕ ਜੀ?
ਦੇਖੋ, ਜੇ ਤੇ ਪਰਮਿਟਡ ਹੋਏਗਾ, ਫਾਸਟ ਗ੍ਰੀਨ FCF permitted synthetic, report ਦੇ ਬਾਅਦ।
ਅਤੇ ਰਿਪੋਰਟ ਦੇ ਬਾਅਦ ਹੀ ਕੁਝ ਹੋਏਗਾ ਨਾ ਜੀ।
ਹਾਂ ਜੀ, ਉਸ ਦਾ ਜੇ ਆਪਾਂ
ਆਪਾਂ ਕੁਝ ਹਾਲੇ ਭਾਵੇਂ ਰੰਗ ਜਿਹੜਾ ਮਰਜ਼ੀ ਵੇਖਦਾ ਪਿਆ, ਪਰ ਇਹ ਰੰਗ ਕੀ ਨਿਕਲੇਗਾ, ਇਹ ਤੇ ਰਿਪੋਰਟ ਨਹੀਂ ਦੱਸੇਗੀ।
ਰਿਪੋਰਟ, ਹਾਂ, ਇਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ।
ਇਸ ਕਰਕੇ ਆਪਾਂ, ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਚਾਂਪ ਜਿਹੜੀ ਹੈ
ਜਿਹੜੀ ਅੱਜ ਕੱਲ੍ਹ ਜ਼ਿਆਦਾ ਬੱਚਿਆਂ 'ਚ ਇਨਫੈਕਸ਼ਨ ਪਾਈ ਜਾ ਰਹੀ ਆ।
ਗੱਲ ਤੇ ਇਹੋ ਹੀ ਹੈ ਵੀਰੇ, ਨਹੀਂ ਤੇ ਸੈਂਪਲ ਫੇਲ ਹੋਣਗੇ ਤੇ ਕੰਮ ਹੋਏਗਾ ਨਾ ਜੀ।
ਕਰਿਓ ਔਨ my.
ਭਾਜੀ, ਥੋੜਾ ਫੋਨ ਪਿੱਛੇ ਰੱਖਿਓ।
ਹਾਂਜੀ ਸਰ, ਡਿਪਾਰਟਮੈਂਟ ਦਾ ਆਪਣਾ ਨਾਮ ਦੱਸ ਦਿਓ ਸਰ, ਕਿੱਥੇ ਕਾਰਵਾਈ ਕੀਤੀ ਗਈ ਹੈ ਤੇ ਕੀ ਕੀ ਚੀਜ਼ਾਂ ਦੇ ਵੈਰਾਈਟੀਆਂ ਸਰ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਵਾਇਰਲ ਹੋਈ ਹੈ, ਜਿਹਦੇ ਵਿੱਚ Momos ਔਰ ਜਿਹੜਾ ਮੈਨੂਫੈਕਚਰਿੰਗ ਪ੍ਰਮਿਸਿਸ ਹੈ ਬਹੁਤ ਹੀ ਗੰਦਾ ਪਾਇਆ ਗਿਆ ਹੈ। ਉਸ ਦੇ ਮੁਤੱਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ
ਸਾਕਸ਼ੀ ਸਾਹਨੀ।
ਸਾਕਸ਼ੀ ਸਾਹਨੀ ਜੀ ਔਰ ਸਾਡੇ ਸਿਵਲ ਸਰਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ
ਲਖਬੀਰ ਜੀ।
ਸ਼੍ਰੀ ਲਖਬੀਰ ਜੀ, ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ। ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੀ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਹਾਂ। ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ Momos ਐਂਡ ਆਲ, ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਹਾਂ ਔਰ ਇਹਦੇ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ Momos ਔਰ ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ। ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ ਉਹਦੇ ਬਾਰੇ ਪਤਾ ਕੀਤਾ।
ਸਰ, ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਜਿਹੜਾ ਫਰੀਜ਼ ਕੀਤਾ ਹੁੰਦਾ ਉਹਦਾ ਹਾਂਜੀ,
ਕੀ ਕੰਡੀਸ਼ਨ ਕੀ ਸੀ ਸਮਾਨ ਜਿਹੜਾ ਤੁਸੀਂ ਚੈੱਕ ਕੀਤਾ ਸਰ ਇਹ?
ਦੇਖੋ, ਕੰਡੀਸ਼ਨ ਇਹ ਸੀ ਕਿ ਡੀਪ ਫਰੀਜ਼ 'ਚ ਪਿਆ ਹੋਇਆ ਸੀ ਔਰ ਡੀਪ ਫਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ। ਇਹਦੇ ਮਿਆਦ ਪੁੱਗਣ ਦੇ ਬਾਰੇ ਕੁਛ ਨਹੀਂ ਲਿਖਿਆ ਹੋਇਆ ਜੇ, ਕਿਉਂਕਿ ਦੇਖੋ, ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ। ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ, ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ।
ਇਸ ਤੋਂ ਇਲਾਵਾ ਸਰ ਹੋਰ ਵੀ ਦੇਖਣ ਚ ਆਇਆ ਜਿਵੇਂ Momos ਵਗੈਰਾ ਤਿਆਰ ਹੁੰਦੇ ਰੇਹੜੀਆਂ ਵਗੈਰਾ ਤੇ ਵੀ।
ਦੇਖੋ ਜੀ, ਅਸੀਂ ਇੱਥੇ ਆਏ ਹਾਂ, ਸਾਨੂੰ ਇੱਥੋਂ ਦੀ ਕੁਛ ਇਨਪੁਟਸ ਮਿਲੇ ਆ, ਅਸੀਂ ਉਸ ਇਨਪੁਟਸ 'ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ।
Thank you.
तो बड़ी खबर आ गई है कि विजिलेंस भी मिल गई है सेहत विभाग के साथ जिला प्रशासन, तो एसएसपी विजिलेंस, डिप्टी कमिश्नर अमृतसर और सिविल सर्जन बात कर तो यहाँ पर उन्होंने आज निरीक्षण किया है।
ਮੈਸੇਜ, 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 ਇੱਕ ਮਿੰਟ ਲਾਇਓ, ਲਾਇਓ, ਇੱਕ ਮਿੰਟ ਲਾਇਓ, ਇੱਕ ਮਿੰਟ ਲਾਇਓ ਜਰਾ, ਮਾਈਕ ਲਾਓ, ਲਾਓ, ਲਾਓ ਜਰਾ। ਇਹ ਸਰ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਇਹ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅੱਛਾ ਖਾਣ ਪਾਣ ਲੋਕਾਂ ਨੂੰ ਮਿਲੇ, ਉਹਦੇ ਲਈ ਆਪਣੇ ਵੱਲੋਂ ਮੈਸੇਜ ਕੀ ਦਿਓਗੇ ਸਰ?
फिलहाल सैंपल बात होगा, कब होगा।
ਸ਼ਹਿਰ 'ਚ ਜਿੰਨੇ ਵੀ ਨੇ।
ਦੇਖੋ, ਮੇਰਾ ਤਾਂ ਸਾਰੇ ਇਹ ਜਿੰਨੇ ਵੀ ਜਿਹੜੇ
ਥੋੜ੍ਹਾ ਇਹਨੂੰ ਹੋ ਜਾਓ, ਧੁੱਪਾਂ ਨਹੀਂ ਇਹ ਦੁਬਾਰਾ ਬੋਲਿਓ ਭਾਜੀ ਇਹ ਜੀ।
ਮੇਰਾ ਤਾਂ ਜਿੰਨੇ ਵੀ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ, ਮੈਨੂਫੈਕਚਰਰਸ ਨੇ, ਉਹਨਾਂ ਨੂੰ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ, ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ, ਆਪਣੀ ਪਰਸਨਲ ਹਾਈਜੀਨ ਵੀ ਰੱਖੋ ਔਰ ਜਿਹੜਾ ਹੈ ਜਗ੍ਹਾ ਨੂੰ ਵੀ ਸਾਫ਼ ਸੁਥਰਾ ਰੱਖੋ, ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ, ਬਹੁਤ ਮਿਨੀਮਮ ਮਿਕਦਾਰ ਦੇ ਵਿੱਚ ਪਰਮਿਟਡ ਸਿੰਥੈਟਿਕ ਫੂਡ ਕਲਰ ਹੀ ਵਰਤੋ। ਔਰ ਜੇ ਵੈਸੇ ਤਾਂ ਮੇਰੀ ਜਿਹੜੀ ਅਪੀਲ ਹੈ ਕਿ ਰੰਗਾਂ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ, ਠੀਕ ਹੈ ਜੀ। ਔਰ ਹਰ ਇੱਕ ਜਿਹੜਾ ਗਾਹਕ ਹੈ, ਉਹਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ, ਪਹਿਲਾਂ ਉੱਥੋਂ ਦੀ ਆਲੇ ਦੁਆਲੇ ਦੀ ਹਾਈਜੀਨ, ਉਸ ਬੰਦੇ ਦੀ ਪਰਸਨਲ ਹਾਈਜੀਨ ਨੂੰ ਜ਼ਰੂਰ ਦੇਖੇ, ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ।